ਆ ਦੇਖੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਕਿਸਾਨ ਜਥੇਬੰਦੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ, ਅਸੀਂ ਬਿਜਲੀ ਬੋਰਡ ਦਾ ਜਿਹੜਾ ਦੋ ਹਜ਼ਾਰ ਪੱਚੀ ਵਾਲਾ ਖਰੜਾ ਆਇਆ, ਜਿਹਦੇ ਸਿੱਧੇ ਹੀ ਮਤਲਬ ਹੀ ਇਹਦਾ ਇਹ ਆ ਵੀ ਸਰਕਾਰੀ ਅਦਾਰਾ ਸਾਡਾ ਖਤਮ ਕਰਕੇ ਪ੍ਰਾਈਵੇਟ ਹੱਥਾਂ 'ਚ ਦੇਣਾ ਤੇ ਲੋਕਾਂ ਦੇ ਪਹੁੰਚ ਤੋਂ ਬਿਜਲੀ ਨੂੰ ਬਾਹਰ ਕਰਨਾ। ਸੋ ਅਸੀਂ ਇਹ ਸਮਝਦੇ ਹਾਂ ਵੀ ਇਹ ਮਸਲਾ ਇਕੱਲਾ ਮੁਲਾਜ਼ਮਾਂ ਦਾ ਮਸਲਾ ਨਹੀਂਗਾ, ਇਹ ਸਮੂਹ ਲੋਕਾਂ ਦਾ ਮਸਲਾ ਵਾ ਪੰਜਾਬ ਦਿਆਂ ਦਾ, ਚਾਹੇ ਉਹ ਸ਼ਹਿਰਾਂ 'ਚ ਰਹਿਣ ਵਾਲਾ ਗਰੀਬ ਤਬਕਾ ਵਾ, ਮੱਧ ਵਰਗ ਆ, ਪਿੰਡਾਂ 'ਚ ਰਹਿਣ ਵਾਲਾ ਗਰੀਬ ਤਬਕਾ, ਮੱਧ ਵਰਗ ਆ, ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਸਾਰਿਆਂ ਦਾ। ਸੋ ਜੋ ਕਾਲ ਸਾਡਿਆਂ ਭਰਾਵਾਂ ਨੇ ਦਿੱਤੀ ਆ, ਮੁਲਾਜ਼ਮ ਜਥੇਬੰਦੀਆਂ ਜੋ ਵੀ ਕਾਲ ਦੇਣਗੀਆਂ, ਕਿਸਾਨ ਜਥੇਬੰਦੀਆਂ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਹਰੇਕ ਮੋਰਚੇ ਦੇ ਉੱਤੇ ਬਿਜਲੀ ਬੋਰਡ ਦੇ ਜੋ ਵੀ ਕਾਲ ਦਿੰਦਾ ਰਿਹਾ ਬਿਜਲੀ ਬੋਰਡ ਜਾਂ ਕਿਸਾਨ ਜਿਹੜੀ ਕਾਲ ਦਿੰਦੇ ਰਹੇ ਆ, ਇੱਕ ਦੂਜੇ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੇ ਰਹੇ ਆ, ਡਟਵੀਂ ਹਮਾਇਤ ਕਰਦੇ ਰਹੇ ਆ। ਹੁਣ ਵੀ ਅਸੀਂ ਜੋ ਵੀ ਇਸ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਨੂੰ ਰੱਦ ਕਰਾਉਣ ਵਾਸਤੇ ਤੇ ਜਿਹੜੀਆਂ ਮਹਿੰਗੀਆਂ ਜ਼ਮੀਨਾਂ, ਮੈਨੂੰ ਤਾਂ ਪ੍ਰਧਾਨ ਜੀ ਦੱਸ ਰਹੇ ਸੀ ਵੀ ਇੱਕ ਲੱਖ ਰੁਪਈਆ, ਦੋ ਲੱਖ ਰੁਪਈਆ ਗਜ ਦੀ ਕੀਮਤ ਦੀ ਜ਼ਮੀਨ ਜਿਹੜੀ ਆ ਲੁਧਿਆਣੇ ਦੇ ਵਿੱਚ ਜਿਹੜੀ ਵੇਚੀ ਜਾ ਰਹੀ ਆ ਅਦਾਰੇ ਦੀ, ਉਹ ਕਿਵੇਂ ਬਚਾਉਣੀ ਆ, ਉਹਦੇ ਤੇ ਜਿੰਨਾ ਵੀ ਸੰਘਰਸ਼ ਕਰਨਾ ਪਿਆ ਕਰਾਂਗੇ, ਬਿਜਲੀ ਦਾ ਖਰੜਾ ਰੱਦ ਕਰਾਉਣ ਤੇ ਕਰਾਂਗੇ। ਸੋ ਅੱਜ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਲੜਨ ਵਾਲੀਆਂ ਧਿਰਾਂ ਜਿਹੜੀਆਂ ਵਾ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਇਹਨਾਂ ਦੀ ਬਿਜਲੀ ਬੋਰਡ ਤੇ ਜੋ ਹਮਲਾ ਹੋਇਆ ਵਾ, ਇਹਨੂੰ ਹਮਲੇ ਨੂੰ ਪਿੱਛੇ ਧੱਕਾਂਗੇ ਤੇ ਜਿੱਥੋਂ ਤੱਕ ਹੋ ਸਕਿਆ ਸੰਘਰਸ਼ ਲੜਾਂਗੇ।
ਦੋ ਨੂੰ ਕਿਵੇਂ ਪਹੁੰਚੋਗੇ?
ਦੋ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਾਂਗੇ, ਕੋਈ ਕਸਰ ਨਹੀਂ ਛੱਡਦੇ, ਵੱਡੇ ਕਾਫਲੇ ਲੈ ਕੇ ਸ਼ਾਮਲ ਹੋਵਾਂਗੇ।
ਹਾਂਜੀ।
ਮੈਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਤੇ ਕੇਐਮਐਮ ਮੋਰਚੇ ਵੱਲੋਂ ਹੀ ਜਿਹੜੇ ਸ਼ਾਮਲ ਹੋਏ ਆ। ਗੱਲ ਹੈ ਵੀ ਅਸੀਂ ਤੇ ਸ਼ੁਰੂ ਤੋਂ ਹੀ ਇਹ ਲੋਕਾਂ ਨੂੰ ਰੌਲਾ ਪਾਉਂਦੇ ਆ ਰਹੇ ਆ ਵੀ ਇਹ ਜਿਹੜੀ ਸਰਕਾਰ ਹੈ ਲੋਕ ਪੱਖੀ ਨਹੀਂ ਹੈਗੀ, ਇਹ ਵਪਾਰੀਆਂ ਦੀ ਸਰਕਾਰ ਆ। ਇਹ ਵਪਾਰੀਆਂ ਦੀ ਸਰਕਾਰ ਹੋਣ ਕਰਕੇ ਲੈਂਡ ਪੂਲਿੰਗ ਲੈ ਕੇ ਆਈ, ਉਹ ਲੜ ਕੇ ਵਾਪਸ ਕਰਾਇਆ। ਇਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਅੱਖ ਆ ਵੀ ਜਿਹੜੀਆਂ ਸਾਡੀਆਂ ਮਹਿੰਗੀਆਂ ਪ੍ਰਾਪਰਟੀਆਂ ਪਈਆਂ ਨੇ, ਚਾਹੇ ਉਹ ਕਿਸੇ ਵੀ ਦਾਇਰੇ ਦੀ ਪ੍ਰਾਪਰਟੀ ਆ, ਚਾਹੇ ਉਹ ਮੰਡੀ ਬੋਰਡ ਦੀਆਂ ਨੇ, ਜਿਵੇਂ ਬਾਈ ਬਾਰਾਂ ਸੈਕਟਰ ਮੰਡੀ ਬੋਰਡ ਉਹ ਵੇਚਤਾ ਇਹਨਾਂ ਨੇ। ਇਸੇ ਤਰ੍ਹਾਂ ਹੀ ਜਿਵੇਂ ਆ ਬਿਜਲੀ ਬੋਰਡ ਦੀ ਜ਼ਮੀਨ ਆ, ਨਾਲ ਪੀ ਪੀ ਆਪਣੇ ਐਗਰੀਕਲਚਰ ਦੀਆਂ ਤੇ ਪੰਜਾਬ ਐਗਰੋ ਦੀਆਂ ਜ਼ਮੀਨਾਂ ਨੇ ਜਿਹੜੀਆਂ ਇਹ ਵੇਚਣ ਜਾ ਰਹੇ ਨੇ। ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਜਿਹੜਾ ਇਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਜਿਹੜਾ ਪ੍ਰੋਗਰਾਮ ਦਿੱਤਾ, ਉਹ ਉਹਦੀ ਡਟ ਕੇ ਹਮਾਇਤ ਕਰਦੇ ਹਾਂ। ਸਾਡਾ ਜਿਹੜਾ ਮੇਰਾ ਲੁਧਿਆਣਾ ਜ਼ਿਲ੍ਹਾ ਵਾ ਔਰ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮੇਰਾ ਕੇਡਰ ਬਥੇਰਾ ਤਕੜਾ, ਤੇ ਅਸੀਂ ਅੱਗੇ ਵੀ ਹਰ ਮੁੱਦੇ ਤੇ ਲੜਦੇ ਹਾਂ। ਤੇ ਉੱਧਰ ਮੈਂ ਵੱਧ ਤੋਂ ਵੱਧ ਹਰ ਇੱਕ ਬੰਦੇ ਨੂੰ ਨਾਲ ਲੈ ਕੇ ਅਸੀਂ ਵੱਡਾ ਇਕੱਠ ਕਰਕੇ ਇਹ ਦੋ ਤਰੀਕ ਵਾਲਾ ਜਿਹੜਾ ਕਰਾਂਗੇ। ਤੇ ਬਾਕੀ ਸਾਡੀ ਜਿਹੜੀ ਸਤਾਈ ਦੀ ਮੀਟਿੰਗ ਆ, ਉਹਦੇ ਵਿੱਚ ਵੀ ਸਾਡਾ ਫੈਸਲਾ ਜਿਹੜਾ ਅਗਲਾ ਉਹ ਹੋ ਜਾਣਾ। ਤੇ ਅਸੀਂ ਇਹਦਾ ਅਸੀਂ ਤਾਂ ਸਰਕਾਰ ਦਾ ਪਹਿਲਾਂ ਤੋਂ ਵਿਰੋਧ ਕਰਦੇ ਆ ਰਹੇ ਹਾਂ ਵੀ ਇਹ ਸਰਕਾਰ ਆ ਜਿਹੜੀ ਲੋਕਾਂ ਨੂੰ ਵੇਚਣ ਤੇ ਲੱਗੀ ਹੋਈ ਆ, ਇਹਦਾ ਵਿਰੋਧ ਕਰਦੇ ਹੁਣ ਵੀ ਕਰਾਂਗੇ। ਇਹ ਵਪਾਰੀਆਂ ਦੀ ਸਰਕਾਰ ਆ, ਲੋਕ ਪੱਖਾਂ ਦੀ ਨਹੀਂ ਹੈਗੀ।
ਜੀ ਹਾਂਜੀ।
ਹਾਂਜੀ,
ਜੋ ਸਰਕਾਰ ਦੇ ਵੱਲੋਂ ਆ ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਵੇਚਣ ਦਾ ਇਹਨਾਂ ਨੇ ਐਲਾਨ ਕੀਤਾ ਹੈ, ਖਾਸ ਕਰਕੇ ਆਪਣੇ ਲੁਧਿਆਣੇ ਦੇ ਸਰਾਭਾ ਨਗਰ ਵਿੱਚ, ਜਿੱਥੇ ਘੱਟੋ ਘੱਟ ਇੱਕ ਗਜ ਦੀ ਚਾਰ ਲੱਖ ਕੀਮਤ ਹੈ। ਐ ਸਰਕਾਰ ਪਹਿਲਾਂ ਵੀ ਸਾਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚਾਰ ਲੱਖ ਕਰੋੜ ਰੁਪਏ ਦੇ ਸਰਕਾਰੀ ਜ਼ਮੀਨਾਂ ਜਾਇਦਾਦਾਂ ਉਹ ਵੇਚ ਚੁੱਕੀ ਹੈ, ਉਹ ਕਾਰਪੋਰੇਟਾਂ ਨੂੰ ਦੇਣ ਜਾ ਰਹੀ ਆ। ਇਸੇ ਕਰਕੇ ਉਹ ਇੱਕ ਤਾਂ ਜ਼ਮੀਨਾਂ ਸਸਤੀਆਂ ਦੇ ਰਹੀ ਆ, ਦੂਜਾ ਉਹ ਕਾਰਪੋਰੇਟਾਂ ਨੂੰ ਆ ਸਨ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਤੱਕ ਉਹਨਾਂ ਨੇ ਸੋਲਾਂ ਲੱਖ ਕਰੋੜ ਰੁਪਈਆ ਜਿਹੜਾ ਹੈ ਉਹ ਉਹਨਾਂ ਦਾ ਮਾਫ ਵੀ ਕੀਤਾ ਹੈ। ਯਾਨੀ ਇਹ ਸਰਕਾਰਾਂ ਕਾਰਪੋਰੇਟਾਂ ਦੀ ਪੱਖੀ ਹੈ। ਜਿਹੜੀਆਂ ਸਾਨੂੰ ਸਹੂਲਤੀਆਂ ਮਿਲਦੀਆਂ, ਅਦਾਰਾ ਕੋਈ ਵੀ ਆ, ਚਾਹੇ ਉਹ ਸਾਡੀ ਖੇਤੀਬਾੜੀ ਵਿਭਾਗ ਵਾਲਾ, ਚਾਹੇ ਉਹ ਬਿਜਲੀ ਬੋਰਡ ਵਾਲਾ, ਚਾਹੇ ਸਾਡੇ ਹੋਰ ਸਕੂਲ ਨੇ, ਉਹ ਸਭ ਕੁਛ ਵੇਚ ਕੇ ਸਰਕਾਰ ਉਹ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੀ ਆ। ਅਸਲ ਵਿੱਚ ਇਹ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੇ ਮਾਰੂ ਹੈ ਤੇ ਕਾਰਪੋਰੇਟਾਂ ਦੇ ਪੱਖੀ ਜਿਹੜੀ ਸਰਕਾਰ ਆਪ ਬਣੀ ਹੈ, ਉਹਨਾਂ ਖਾਤਰ ਇਹ ਉਹਨਾਂ ਦਾ ਖਜ਼ਾਨਾ ਵੀ ਖੋਲ੍ਹ ਕੇ ਰੱਖਿਆ। ਤੇ ਜਿਹੜੇ ਆਹ ਪ੍ਰੋਗਰਾਮ ਹੁਣ ਆ ਰਹੇ ਆ ਸਾਡੀਆਂ ਜ਼ਮੀਨਾਂ ਬਚਾਉਣ ਦੀ ਖਾਤਰ ਆ, ਤੇ ਜਿਹੜੀਆਂ ਆਹ ਬਿਜਲੀ ਬੋਰਡ ਆ ਦੋ ਹਜ਼ਾਰ ਪੱਚੀ ਆ ਜਿਹੜਾ ਲੈ ਕੇ ਆ ਰਹੇ ਆ, ਉਹਨੂੰ ਰੱਦ ਕਰਵਾਉਣ ਦੀ ਖਾਤਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਛੱਬੀ ਨਵੰਬਰ ਨੂੰ ਜਿਹੜਾ ਧਰਨਾ ਦਿੱਤਾ ਜਾ ਰਿਹਾ, ਉਹਦੇ ਵਿੱਚ ਵੀ ਅਸੀਂ ਪੂਰੀ ਸ਼ਮੂਲੀਅਤ ਕਰਕੇ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ। ਜੋ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਉਹਨੂੰ ਵਾਪਸ ਲੈ ਕੇ ਦਮ ਲੈ ਕੇ।
ਪੰਜਾਬ ਸਰਕਾਰ ਵੱਲੋਂ ਜੋ ਬਿਜਲੀ ਨਿਗਮ ਦੀਆਂ ਜਾਇਦਾਦਾਂ ਵੇਚਣ ਦੀ ਤਜਵੀਜ਼ ਤਿਆਰ ਕੀਤੀ ਆ, ਉਹਦੇ ਖਿਲਾਫ ਔਰ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਜਿਹੜਾ ਮਹਿਕਮਿਆਂ ਦੀ ਹੋਂਦ ਨੂੰ ਖਤਰਾ ਜਿਹਦੇ ਨਾਲ ਜੇ ਉਹ ਪਾਸ ਹੁੰਦਾ, ਤੇ ਉਹਦੇ ਖਿਲਾਫ ਸ਼ਹੀਦ ਕਰਨੈਲ ਸਿੰਘ ਈਸੜੂ ਭਵਨ ਲੁਧਿਆਣਾ ਵਿਖੇ ਬਿਜਲੀ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਔਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਇਹ ਜਿਹੜੀ ਮੀਟਿੰਗ ਹੋ ਕੇ ਹਟੀ ਆ, ਇਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਦੋ ਤਰੀਕ ਨੂੰ ਜਿਹੜਾ ਬਿਜਲੀ ਮੰਤਰੀ ਦੇ ਖਿਲਾਫ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ, ਲੁਧਿਆਣੇ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਆਰਤੀ ਚੌਂਕ ਦੇ ਨਜ਼ਦੀਕ ਬਹੁਤ ਵੱਡਾ ਅਸੀਂ ਇਕੱਠ ਕਰ ਰਹੇ ਹਾਂ, ਜਿਹਦੇ 'ਚ ਕਿਸਾਨ, ਮੁਲਾਜ਼ਮ, ਪੈਨਸ਼ਨਰ ਔਰ ਸੰਘਰਸ਼ੀ ਲੋਕ ਪੰਜਾਬ ਦੇ ਜਿਹੜੇ ਆ ਉਹ ਵਹੀਰਾਂ ਘੱਤ ਕੇ ਪਹੁੰਚਣਗੇ। ਔਰ ਪੰਜਾਬ ਦੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਲੋਕਾਂ ਨੂੰ ਸਬਜ਼ ਬਾਗ ਵਿਖਾ ਕੇ ਆਈ ਸੀ, ਅੱਜ ਇਹ ਜਾਇਦਾਦਾਂ ਜਿਹੜੀਆਂ ਬਿਜਲੀ ਦੇ ਅਦਾਰੇ ਦੀਆਂ, ਜਿਹੜੀਆਂ ਕਿਸੇ ਸਮੇਂ ਲੋਕਾਂ ਨੇ ਦਾਨ ਕੀਤੀਆਂ ਸੀ, ਪੰਚਾਇਤਾਂ ਨੇ ਦਾਨ ਕੀਤੀਆਂ ਸੀ, ਉਹ ਸ਼ਹਿਰਾਂ 'ਚ ਹੋਣ, ਕਸਬਿਆਂ 'ਚ ਹੋਣ, ਪਿੰਡਾਂ 'ਚ ਹੋਣ, ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਰਹੇ ਆ। ਮੋਟੇ ਤੌਰ ਤੇ ਉਹ ਤੇ ਨਾਲ ਜਿਹੜਾ ਬਿਜਲੀ ਸੋਧ ਬਿੱਲ ਆ, ਉਹਦੇ ਖਿਲਾਫ ਜਿਹੜੀ ਆਉਣ ਵਾਲੇ ਸਮੇਂ 'ਚ ਲੜਾਈ ਜਿਹੜੀ ਆ ਹੋਰ ਤਿੱਖੀ ਅਸੀਂ ਕਰਾਂਗੇ। ਇਹਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਕਿ ਅਠਾਈ ਤਰੀਕ ਨੂੰ ਅਸੀਂ ਤਰਨਤਾਰਨ ਦੇ ਵਿੱਚ ਇੱਕ ਜ਼ਿਲ੍ਹੇ ਲੈਵਲ ਦਾ ਜਿਹੜਾ ਉਹ ਇਕੱਠ ਕਰਕੇ ਤੇ ਉੱਥੇ ਸ਼ਹਿਰ ਦੇ ਵਿੱਚ ਵੀ ਮਾਰਚ ਕਰਾਂਗੇ। ਸਿਰਫ ਸੰਕੇਤਕ ਤੌਰ ਤੇ ਸਰਕਾਰ ਨੂੰ ਕਵਾਂਗੇ, ਉੱਥੇ ਚੋਣ ਹੋ ਰਹੀ ਹੈ ਜਿਮਨੀ, ਲੋਕਾਂ ਨੂੰ ਦੱਸਾਂਗੇ ਵੀ ਇਹ ਸਰਕਾਰ ਦੀਆਂ ਨੀਤੀਆਂ ਕਹਿਣ 'ਚ ਕੁਝ ਹੋ ਰਿਹਾ, ਅਮਲੀ ਤੌਰ ਤੇ ਕੁਝ ਹੋ ਰਿਹਾ।
ਅੱਛਾ, ਉਨੱਤੀ ਤਰੀਕ ਕੀ ਪ੍ਰੋਗਰਾਮ ਨੇ ਤੇ ਦੋ ਤਰੀਕ?
ਇਹ ਦੋ ਤਰੀਕ ਦਾ ਮਤਲਬ ਮੈਂ ਦੱਸਿਆ ਕਿ ਅੱਜ ਦੀ ਮੀਟਿੰਗ ਜਿਹੜੀ ਉਹਦਾ ਫੋਕਸ ਹੀ ਆ ਵੀ ਦੋ ਨਵੰਬਰ ਨੂੰ ਲੁਧਿਆਣੇ ਦੇ ਵਿੱਚ, ਕਿਉਂਕਿ ਬਿਜਲੀ ਮੰਤਰੀ ਇੱਥੋਂ ਦੇ ਨੇ ਤੇ ਉਹਨਾਂ ਨੇ ਪ੍ਰਪੋਜ਼ਲ ਬਣਾਈ ਆ ਸਾਰੀ, ਇਹ ਸਰਕਾਰ ਨੂੰ ਬਣਾ ਕੇ ਦਿੱਤੀ ਆ। ਤਾਂ ਇਹ ਜਿਹੜੀਆਂ ਜ਼ਮੀਨਾਂ ਵੇਚਣ ਦਾ ਮਾਮਲਾ ਇਹ ਬਹੁਤ ਮੈਂ ਸਮਝਦਾ ਮੰਦਭਾਗਾ ਪੰਜਾਬ ਲਈ। ਏਡੀ ਵੱਡੀ ਪ੍ਰਾਪਰਟੀ ਇਸ ਅਦਾਰੇ ਦੀ, ਤਾਂ ਇਹਨੂੰ ਨਿੱਜੀਕਰਨ ਵੱਲ ਖੜਨ ਲਈ ਇੱਕ ਕਦਮ ਆ। ਇਸ ਅਦਾਰੇ ਦੀ ਹੋਂਦ ਨੂੰ ਖਤਰਾ ਅਸੀਂ ਸਮਝਦੇ ਹਾਂ ਤੇ ਅਸੀਂ ਜਿੱਥੇ ਅੱਗੇ ਆਪਣੀਆਂ ਡਿਮਾਂਡ ਲਈ ਲੜਦੇ ਹਾਂ, ਉੱਥੇ ਸਾਡੀ ਇਹ ਡਿਊਟੀ ਬਣਦੀ ਆ ਕਿ ਇਸ ਅਦਾਰੇ ਦੇ ਮੁਲਾਜ਼ਮ ਹੋਣ ਦੇ ਨਾਤੇ, ਪੈਨਸ਼ਨਰ ਹੋਣ ਦੇ ਨਾਤੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਸਾਨੂੰ ਅੱਜ ਦੀ ਮੀਟਿੰਗ 'ਚ ਪੂਰਾ ਭਰਵਾਂ ਸਹਿਯੋਗ ਮਿਲਿਆ। ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਇੱਥੇ ਨਹੀਂ ਹਾਜ਼ਰ ਹੋ ਸਕੀਆਂ, ਉਹਨਾਂ ਦੇ ਮੈਸੇਜ ਆਏ ਆ ਕਿ ਅਸੀਂ ਇਸ ਮਸਲੇ ਤੇ, ਇਹ ਸਾਂਝਾ ਮਸਲਾ, ਪੰਜਾਬ ਦਾ ਮਸਲਾ, ਅਸੀਂ ਨਾਲ ਆ, ਦੋ ਤਰੀਕ ਨੂੰ ਵਹੀਰਾਂ ਘੱਤ ਕੇ ਆਵਾਂਗੇ।
ਘਿਰਾਓ ਦਾ ਪ੍ਰੋਗਰਾਮ ਆ, ਮਾਰਚ ਦਾ ਜਾਂ ਧਰਨੇ ਦਾ?
ਨਹੀਂ, ਅਸੀਂ ਝੰਡਾ ਮਾਰਚ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ। ਅਸੀਂ ਆਉਣ ਵਾਲੇ ਦਿਨਾਂ 'ਚ ਪੈਫਲਟ ਵੀ ਜਿਹੜਾ ਉਹ ਛਪਾ ਕੇ ਵੰਡਾਂਗੇ। ਸਰਕਾਰ ਦੀ ਕਹਿਣੀ ਤੇ ਕਥਨੀ ਜਿਹੜੀ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਵੀ ਇਸ ਸਰਕਾਰ ਦਾ ਜਿਹੜਾ ਮੁਖੀ ਆ ਸਰਦਾਰ ਭਗਵੰਤ ਸਿੰਘ ਮਾਨ, ਉਹ ਕਹਿੰਦਾ ਕੁਛ ਆ ਲੇਕਿਨ ਅਮਲੀ ਤੌਰ ਤੇ ਜਿਹੜਾ ਉਹਦੇ ਪਿੱਛੇ ਕੁਝ ਹੋਰ ਆ। ਇਹ ਕਾਰਪੋਰੇਟਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਜਿਹੜਾ ਅਦਾਰਾ ਆ ਬਿਜਲੀ ਬੋਰਡ ਦਾ, ਬਹੁਤ ਵੱਡਾ ਅਦਾਰਾ, ਤੇ ਉਹਨੂੰ ਨਿਗਲਣ ਵਾਲੇ ਪਾਸੇ, ਹੜੱਪਣ ਵਾਲੇ ਪਾਸੇ ਮੈਂ ਸਮਝਦਾ ਵੀ ਇਹ ਸਰਕਾਰ, ਕੇਂਦਰ ਦੀ ਜਿਹੜੀ ਸਰਕਾਰ ਆ, ਉਹਦੇ ਜਿਹੜੇ ਕਦਮ ਨੇ ਉਹਦੇ ਕਦਮਾਂ ਤੇ ਹੀ ਕਦਮ ਰੱਖ ਕੇ ਇਹ ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾ ਰਹੀ ਆ ਸਰਕਾਰ।
ਬਿਜਲੀ ਵੀ ਬਿੱਲ ਵੀਹ ਸੌ ਪੱਚੀ ਬਾਰੇ ਕੀ ਰਾਏ ਬਣੀ?
ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਬਾਰੇ ਕਿਸਾਨ ਜਥੇਬੰਦੀਆਂ ਸਮੁੱਚੀਆਂ ਉਹ ਵੀ ਅੱਜ ਸੁਚੇਤ ਨੇ, ਉਹਨਾਂ ਦਾ ਹਰੇਕ ਵਰਕਰ ਚੇਤਨ ਆ ਤੇ ਬਿਜਲੀ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਉਹ ਵੀ ਇਸ ਗੱਲੋਂ ਚੇਤਨ ਆ। ਉਹਦਾ ਖਰੜਾ ਲੋਕਾਂ ਕੋਲ ਆ ਗਿਆ। ਕੇਂਦਰ ਦੀ ਸਰਕਾਰ ਨੇ ਇੱਕ ਲੋਕ ਲੱਜੋਂ ਜਿਹੜਾ ਥੱਲਿਓਂ ਸਟੇਟਾਂ ਨੂੰ ਔਰ ਲੋਕਾਂ ਕੋਲ ਸੁਝਾਅ ਮੰਗੇ ਆ। ਅਸੀਂ ਸਮਝਦੇ ਹਾਂ ਵੀ ਮੋਦੀ ਸਰਕਾਰ ਨੇ ਕਿਸਾਨੀ ਅੰਦੋਲਨ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਜਦੋਂ ਅੰਦੋਲਨ ਲੜਿਆ, ਉਹਨਾਂ ਨੇ ਟੀਵੀ ਤੇ ਦੇਸ਼ ਦੀ ਜਨਤਾ ਨੂੰ ਕਿਹਾ ਸੀ ਕਿ ਉਹ ਬਿਜਲੀ ਬਿੱਲ ਵੀ ਅਸੀਂ ਜਿਹੜਾ ਉਹ ਉਹਦਾ ਇਰਾਦਾ ਤਿਆਗਤਾ ਔਰ ਤਿੰਨ ਖੇਤੀ ਕਾਨੂੰਨ ਜਿਹੜੇ ਆ ਇਹ ਵੀ ਵਾਪਸ ਲੈ ਲਏ ਆ। ਤੇ ਇਸ ਕਰਕੇ ਹੁਣ ਉਹਨੂੰ ਚੁੱਪ ਕੇ ਜੇ ਜਿਹੜਾ ਉਹਨੂੰ ਇੱਕ ਮੈਂ ਸਮਝਦਾ ਵੀ ਦੋ ਹਜ਼ਾਰ ਪੱਚੀ ਸੋਧ ਬਿੱਲ ਦੇ ਨਾਂ ਤੇ ਬੜਾ ਉਹ ਘਾਤਕ ਹੋਏਗਾ। ਕੰਪਨੀਆਂ ਆਉਣਗੀਆਂ, ਪਹਿਲਾਂ ਸਸਤੀ ਬਿਜਲੀ ਦੇ ਕੇ ਮੁੜ ਕੇ ਬੀ ਐਸ ਐਨ ਐਲ ਦੀ ਤਰ੍ਹਾਂ ਜਿਹੜਾ ਉਹ ਇਸ ਅਦਾਰੇ ਦਾ, ਸਰਕਾਰੀ ਅਦਾਰੇ ਦਾ ਭੋਗ ਪਾਉਣਗੇ ਮੈਂ ਸਮਝਦਾ। ਤੇ ਸਾਡੇ ਨਾਲ ਕਿਸਾਨ ਆਗੂ ਵੀ ਇੱਥੇ ਹਾਜ਼ਰ ਨੇ, ਮੈਂ ਸਮਝਦਾ ਵੀ ਉਹ ਵੀ ਆਪਣੀ ਜਿਹੜੀ ਆ ਉਹ ਮੀਡੀਆ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਆਪਣੀ ਗੱਲ ਜਿਹੜੀ ਆ ਉਹ।